ਕੰਮ ਦਾ ਕਰ
ਅਕਾਲ।
ਵਾਹਿਗੁਰੂ।
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ।
ਇੱਥੇ ਜਸ਼ਨ ਵਾਲਾ ਲਾਈਵ ਚਲਾਉਣਾ।
ਹੌਲੀ ਬੋਲ ਵਿਆਹ ਕੇ
ਉਹ ਤਾਂ ਮੈਨੂੰ ਪਤਾ ਕਿੱਥੇ ਲਾਇਆ ਸਟੈਂਡ ਬੁੱਗੇ।
ਉਹ ਥੱਲੇ ਰੱਖ।
ਓਏ ਓਏ, ਬਟਨ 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 ਬਟਨ।
ਕੋਈ ਨਾ, ਇੱਧਰ ਨੂੰ ਕਰ ਦੇ, ਇੱਧਰ ਨੂੰ ਉਹਨਾਂ ਇੱਧਰ ਨੂੰ ਕਰ।
ਬਸ ਛੱਡ ਦੇ। ਆਹ ਢਿੱਲਾ ਕਰ, ਬਸ ਛੱਡ ਦੇ।
ਛੱਡ ਨੂੰ ਬਲਟ। ਉਹ ਇਹਨੂੰ ਦੋਨਾ ਹੈ, ਇਹਨੂੰ ਕਰਨਾ ਆ।
ਉਹ ਤਾਂ ਕੋਈ ਨਹੀਂ, ਛੱਡ ਦੇ, ਛੱਡ ਦੇ, ਕੋਈ ਨਹੀਂ, ਕਿਤੇ ਨਹੀਂ ਜਾਂਦਾ ਇਹ।
ਆਵਾਜ਼ ਚਾਂਦੀ ਹੈ।
ਬਸ ਇੱਥੇ ਰਹਿਣ ਦੇ ਨੂੰ। ਫਲੱਸ਼ ਕਰ ਲਈ ਜਗਾਈ ਉਹ।
ਮੈਂ ਸਾਰੀ ਲੈ
ਇਹ ਇਕੱਠਾ ਕਰ ਬੁੱਗੇ।
ਕਰ ਲੈ।
ਉਹ ਮਾੜਾ ਪਿੱਛੇ ਘੁਮਾਉਣਾ ਇੱਦਾਂ।
ਕਮਾ ਲਾ ਉਹ ਸਰੀਆ।
ਨਾ ਛੇੜ, ਨਾ ਛੇੜ, ਹਿੱਲਦਾ ਆ।
ਬਾਰਾਂ ਵਜੇ, ਰਾਤ ਨੂੰ ਬਾਰਾਂ ਵਜੇ।
ਗੁਰਬਾਜ ਕਿਸੇ ਦੇ ਵਿੱਚ ਵੱਜੂ। ਇੱਧਰ ਆ ਜਾਓ।
ਕੌਣ?
ਬਸ ਕਰ ਮੁੜਿਆ ਐਡੀ ਦੂਰੋਂ ਨਹੀਂ ਆਉਣਾ।
ਹੂੰ ਭੈਣ ਚੋ ਰਿਕਾਰਡ ਹੁੰਦੀ ਵਿੱਚ ਉਹਦੇ ਰਿਕਾਰਡ ਹੁੰਦੀ ਭੌਂਕੀ ਜਾਂਦਾ ਆ ਕੇ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ,
ਇਹਨੂੰ ਛੱਡ ਲਾ
ਵਾਹਿਗੁਰੂ,
ਕੀਤਾ ਸੀ ਓਏ, ਇਹ ਲੱਗਿਆ ਵਾ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰੂ ਜੀ ਪ੍ਰਕਾਸ਼ਮਾਨ ਹੋ ਚੁੱਕੇ ਨੇ।
ਏਦਾਂ ਹੀ ਰਹਿੰਦੀ ਚੱਲਦਾ।
ਹੁਣ ਸਤਿਗੁਰਾਂ ਦੇ ਪਾਵਨ ਹੁਕਮਨਾਮੇ ਹੋਣਗੇ, ਉਪਰੰਤ ਆਰਤੀ ਦੇ ਕੀਰਤਨ ਆਰੰਭ ਹੋਣਗੇ। ਸੋ ਸਾਰੀਆਂ ਸੰਗਤਾਂ ਗੁਰੂ ਦਰਬਾਰ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਜਦੋਂ ਰੱਬੀ ਬਾਣੀ ਦੇ ਕੀਰਤਨ ਸ਼ੁਰੂ ਹੋ ਜਾਣੇ ਨੇ, ਸੰਗਤਾਂ ਨੇ ਚੁੱਪ ਦਾ ਦਾਨ ਬਖਸ਼ਿਸ਼ ਕਰਨਾ ਹੈ। ਸੋ ਆਓ ਮਹਾਰਾਜ ਜੀ ਦੇ ਹੁਕਮਨਾਮੇ ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਰਨ ਸਵੰਨੀ ਖੜ ਰਤਨ ਜੜਾਵੇ, ਹਰ ਪ੍ਰੇਮ ਪੁਰਖ ਮਨ ਵਸਾ। ਸਭੇ ਕਾਜ ਸੋਹਿਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ। ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਹਮਰੀ ਗਣਤ ਨ ਗਣੀਆ ਗਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ।
ਐਡ ਹੋਈ ਜਾਣੀ।
ਆਉਣਗੇ, ਆਉਣ ਲੱਗ ਪਏ ਬਾਲ, ਠੀਕ ਹੈ। ਮਾਮੀ ਦੇਖੋ ਜੀ, ਇੱਕ ਮਿੰਟ, ਇਹ ਕਿੱਧਰੋਂ ਆਵਾਜ਼ ਆਉਂਦੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਹੀ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ।